Mangal 7th Son YouTube channel ਕੋਸ਼ਿਸ਼ ਕਰ ਰਿਹਾ ਹੈ ਆਪਣੇ ਸਰੋਤਿਆਂ ਨੂੰ ਸਵੇਰ ਦੀ ਸੈਰ ਦੇ ਸਮੇਂ ਜੋ ਕੁਛ ਵੀ ਉਹਨੇ ਰਸਤੇ ਦੇ ਵਿੱਚ ਦੇਖਿਆ, ਆਲੇ ਦੁਆਲੇ ਦੇ ਵਿਊਜ਼ ਨੂੰ ਜੋ ਦੇਖਿਆ, ਉਹਨੂੰ ਆਪਣੇ ਕੈਮਰੇ ਵਿੱਚ ਉਹ ਸਾਰੇ ਦ੍ਰਿਸ਼ ਕੈਦ ਕਰਕੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਪਣੇ ਸਰੋਤਿਆਂ ਨੂੰ ਦਿਖਾਇਆ ਜਾਵੇ। ਇਹ ਜੋ ਇੱਕ ਥ੍ਰੀ ਵੀਲਰ ਟਾਈਪ ਇਲੈਕਟ੍ਰੋਨਿਕ ਜਾ ਰਹੀ ਹੈ ਗੱਡੀ, ਇਹ ਇੱਥੋਂ ਦਾ ਡਾਕੀਆ ਹੈ, ਪੋਸਟਮੈਨ ਹੈ, ਜਿਹੜਾ ਚਿੱਠੀਆਂ ਲੈ ਕੇ ਘਰ ਘਰ ਵੰਡਦਾ ਹੈ। ਔਰ ਇਹਨੂੰ ਜ਼ਿਆਦਾਤਰ ਉਤਰਨ ਦੀ ਲੋੜ ਨਹੀਂ ਪੈਂਦੀ ਆਪਣੀ ਇਹਦੇ ਤੋਂ, ਕਿਉਂਕਿ ਹਰੇਕ ਘਰ ਦੇ ਅਗਲੇ ਪਾਸੇ ਲੈਟਰ ਬਾਕਸ ਲੱਗੇ ਹੋਏ ਨੇ, ਉੱਤੇ ਘਰ ਦਾ ਨੰਬਰ ਹੈ। ਇਹ ਕੋਲ ਜਾ ਕੇ ਆਪਣਾ ਇਹ ਥ੍ਰੀ ਵੀਲਰ ਖੜ੍ਹਾ ਕਰਦਾ ਹੈ ਤੇ ਵਿੱਚੋਂ ਜੋ ਵੀ ਉਹਦੀ ਲੈਟਰ ਹੈ, ਉਹਨੂੰ ਕੱਢ ਕੇ ਉਸ ਨੰਬਰ ਦੇ ਲੈਟਰ ਬਾਕਸ ਵਿੱਚ ਪਾ ਦਿੰਦਾ ਹੈ। ਔਰ ਰਸਤੇ ਦੇ ਵਿੱਚ ਦੇਖਿਆ ਕਿ ਕਿਸ ਤਰ੍ਹਾਂ ਨੇਚਰ ਨੂੰ ਛੇੜਛਾੜ ਨਹੀਂ ਕੀਤੀ ਗਈ। ਜਿਹੜਾ ਰਸਤਾ ਸੈਰ ਕਰਨ ਵਾਸਤੇ ਜਾਂ ਸਾਈਕਲਿੰਗ ਵਾਸਤੇ ਬਣਾਇਆ ਹੈ, ਉਹਦੇ ਰਸਤੇ ਦੇ ਵਿੱਚ ਜੇ ਕੋਈ ਚੋਅ ਆ ਗਿਆ ਜਾਂ ਫਿਰ ਕੋਈ ਕੁਦਰਤੀ ਇਸ ਤਰ੍ਹਾਂ ਦੀ ਚੀਜ਼ ਆ ਗਈ ਹੈ ਤੇ ਉਹਨੂੰ ਡੈਮੇਜ ਨਹੀਂ ਕੀਤਾ। ਉਹਦੇ ਉੱਪਰ ਉਸੇ ਤਰ੍ਹਾਂ ਹੀ ਲੱਕੜ ਦਾ ਪੁਲ ਖੜ੍ਹਾ ਕਰ ਦਿੱਤਾ ਹੈ ਔਰ ਉਸ ਦੀ ਸਾਈਡਾਂ ਤੇ ਫੈਂਸ ਲਗਾਈ ਹੋਈ ਹੈ, ਤਾਂ ਜੇ ਕੋਈ ਭੁਲੇਖੇ ਨਾਲ ਤੁਰਿਆ ਜਾਂਦਾ ਸਾਈਡ ਤੋਂ ਡਿੱਗ ਕੇ ਸੱਟ ਨਾ ਲਵਾ ਲਵੇ। ਔਰ ਬਹੁਤ ਹੀ ਧਿਆਨ ਦੇ ਨਾਲ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਸਾਰਾ ਕੰਮ ਕੀਤਾ ਗਿਆ ਹੈ। ਇਸ ਸਮੇਂ Mangal 7th Son YouTube channel ਦੇ ਡਾਇਰੈਕਟਰ ਸੈਰ ਕਰਦੇ ਆ ਰਹੇ ਨੇ।
ਜੇ ਇਹਨਾਂ ਲੱਕੜਾਂ ਨੂੰ ਦੇਖੋ ਤੁਸੀਂ, ਇੱਧਰ ਨੂੰ ਕਰਕੇ ਆ ਕਰਿਓ, ਇੱਧਰ ਨੂੰ ਲੱਕੜਾਂ ਨੂੰ, ਵੀ ਕਿੱਦਾਂ ਸੁੱਕੇ ਹੋਈਆਂ ਨੇ ਸਾਰੀਆਂ ਨਾ। ਤਾਂ ਇਹ ਲੱਕੜ ਆਮ ਹੈ, ਪਰ ਇਹਦੀ ਛਿੱਲ ਏਦਾਂ ਵੀ ਬਹੁਤ ਜ਼ਿਆਦਾ ਡਰਾਈ ਹੈ ਤੇ ਬਹੁਤ ਖੁਸ਼ਕ ਹੈ। ਇੱਧਰ ਇੱਕ ਬੰਨੇ ਪਾਣੀ ਹੈ, ਕੈਮਰਾਮੈਨ ਨੂੰ ਕਹਾਂਗਾ ਵੀ ਪਾਣੀ ਦਿਖਾਓ, ਨਹਿਰ ਹੈ ਚੱਲਦੀ ਔਰ ਉੱਪਰ ਦੀ ਪੁਲ ਹੈ ਜਿੱਥੋਂ ਦੀ ਕਾਫੀ ਰਿਹਾਇਸ਼ ਹੈ। ਔਰ ਇਸ ਪਾਸੇ ਨਾਲ ਦੀ ਨਾਲ ਹੈਗੇ ਨੇ, ਬਹੁਤ ਸ਼ਾਨਦਾਰ ਕੋਠੀਆਂ ਬਣੀਆਂ ਨੇ ਤੇ ਇਹ ਲੱਕੜ ਦਾ ਪੁਲ ਬਣਾਇਆ ਹੈ, ਜਿਹੜਾ ਬਾਰਿਸ਼ ਦੇ ਦੌਰਾਨ ਬਹੁਤ ਸਲਿੱਪਰੀ ਹੁੰਦਾ ਹੈ।
ਕਿਉਂਕਿ ਇਹਦੇ ਉੱਤੇ ਉੱਲੀ ਜੰਮ ਜਾਂਦੀ ਹੈ ਤੇ ਤਿਲਕਣ ਦਾ ਖਤਰਾ ਰਹਿੰਦਾ ਹੈ। ਇਸ ਕਰਕੇ ਇੱਥੇ ਲਿਖ ਕੇ ਵੀ ਲਾਇਆ ਹੋਇਆ ਹੈ ਕਿ ਜ਼ਿਆਦਾ ਗਿੱਲਾ ਹੋਵੇਗਾ ਤਾਂ ਇਹ ਸਲਿੱਪਰੀ ਹੈ, ਇੱਥੋਂ ਧਿਆਨ ਨਾਲ ਚੱਲਣਾ ਹੈ। ਅੱਛੇ ਅੱਛੇ ਘਰ ਬਣੇ ਹੋਏ ਨੇ, ਬਹੁਤ ਵਧੀਆ ਹੈ। ਜੇ ਇਸ ਸਾਈਡ ਤੋਂ ਦੇਖਿਆ ਜਾਵੇ ਤਾਂ ਇਹ ਇਸ ਮੁਹੱਲੇ ਦਾ ਜਿਹੜਾ ਸੀਵਰੇਜ ਦਾ ਪਾਣੀ ਹੈ, ਉਹ ਬਾਹਰ ਆਉਂਦਾ ਹੈ ਤੇ ਆਣ ਕੇ ਇੱਥੋਂ ਦੀ ਇਸ ਲੱਕੜ ਦੇ ਪੁਲ ਦੇ ਥੱਲਿਓਂ ਦੀ ਹੋ ਕੇ ਤੇ ਇਹ ਪਾਣੀ ਫੇਰ ਇਸ ਰਿਵਰ ਦੇ ਵਿੱਚ ਚਲਾ ਜਾਂਦਾ ਹੈ। ਇਹ ਕੋਈ ਰਿਵਰ ਉਹ ਨਹੀਂ ਜਿਹੜੀ 12 ਮਹੀਨੇ ਚੱਲਦੀ ਰਹਿੰਦੀ ਹੈ। ਇਹ ਸਮੁੰਦਰ ਚੋਂ ਨਿਕਲ ਕੇ ਆਈ ਹੋਈ ਇੱਕ ਟੇਲ ਹੈ, ਜਿਹੜੀ ਸਾਈਡ ਤੋਂ ਜਦੋਂ ਕੋਈ ਬਾਰਿਸ਼ ਹੁੰਦੀ ਹੈ, ਉਹਦਾ ਪਾਣੀ ਇਹਦੇ ਵਿੱਚ ਆਣ ਕੇ ਰਲਦਾ ਹੈ ਤੇ ਹਵਾ ਤੇਜ਼ ਚੱਲਦੀ ਹੈ ਜਦ ਵੀ, ਤੇ ਸਮੁੰਦਰ ਦੀ ਛੱਲ ਇਸ ਟੇਲ ਤੱਕ ਪਹੁੰਚਦੀ ਹੈ, ਜਿਹਦੇ ਨਾਲ ਇਹਦਾ ਪਾਣੀ ਹਿਲਦਾ ਰਹਿੰਦਾ ਹੈ। ਕਦੀ ਸਮੁੰਦਰ ਵੱਲ ਨੂੰ ਮੁੜ ਜਾਂਦਾ ਹੈ, ਕਦੀ ਫੇਰ ਵਾਪਸ ਆਪਣੀ ਟੇਲ ਵੱਲ ਨੂੰ ਜਾਂਦਾ ਹੈ। ਤੇ ਇੱਥੇ ਜਿਹੜੇ ਦਰਖਤ ਨੇ, ਬਿਲਕੁਲ ਡਰਾਈ ਨੇ। ਆਪਾਂ ਦੇਖ ਰਹੇ ਹਾਂ, ਦੇਖਣ ਨੂੰ ਲੱਗ ਰਿਹਾ ਵੀ ਇਹ ਸੁੱਕ ਚੁੱਕੇ ਨੇ, ਪਰ ਇਹ ਦਰਖਤ ਸੁੱਕੇ ਨਹੀਂ, ਉੱਪਰੋਂ ਹਰੇ ਨੇ, ਸਿਰਫ ਇਹਨਾਂ ਦੀ ਛਿੱਲੜ ਹੀ ਡਰਾਈ ਹੈ। ਇੱਥੇ ਲਿਖ ਕੇ ਲਗਾਇਆ ਹੋਇਆ ਹੈ ਕਿ ਇਹ ਜਿਹੜਾ ਵੇ ਹੈ ਜਿਹਦੇ ਉੱਪਰ ਆਪਾਂ ਚੱਲ ਕੇ ਆਏ ਹਾਂ, Lagoon to Living Streams Walk Trail, ਉਹ ਰਸਤਾ ਹੈ ਜਿੱਥੇ ਆਪਾਂ ਸੈਰ ਕਰ ਸਕਦੇ ਹਾਂ, ਸਾਈਕਲ ਤੇ ਆ ਜਾ ਸਕਦੇ ਹਾਂ। ਤੇ ਇਹ ਰਿਟਰਨ 4 ਕਿਲੋਮੀਟਰ ਹੈ ਤੇ ਬੈਨਿਸਟਰ ਕ੍ਰੀਕ ਜਿਹੜਾ ਏਰੀਆ ਹੈ, ਇਹਦੇ ਵਿੱਚ ਰਸਤੇ 'ਚ ਆਉਂਦਾ, ਉਹ 2 ਕਿਲੋਮੀਟਰ ਹੈ। ਕਿ ਕਿਸੇ ਨੇ ਕਿੰਨੀ ਕੁ ਸੈਰ ਕਰਨੀ ਹੈ, ਉਹ ਸਾਰਾ ਕੁਝ ਇਹਦੇ ਉੱਤੇ ਦਰਜ ਹੈ। ਫਿਰ ਇਹ ਵੀ ਉੱਪਰ ਬੋਰਡ ਲਾ ਕੇ ਲਾਇਆ ਸਿਟੀ ਆਫ ਕੈਨਿੰਗ ਵੱਲੋਂ ਕਿ "Dogs on leash only, see it, report it." ਇਸ ਰੋਡ ਦੇ ਉੱਪਰੋਂ ਦੀ ਤੁਸੀਂ ਮੋਟਰਸਾਈਕਲ ਜਾਂ ਸਕੂਟਰੀ ਨਹੀਂ ਲਿਜਾ ਸਕਦੇ। ਤੇ ਜੇ ਰੇਂਜਰ ਨੂੰ ਜਾਂ ਕਮਿਊਨਿਟੀ ਸੇਫਟੀ ਸਰਵਿਸ ਲੈਣੀਆਂ ਹੋਣ ਤਾਂ ਉਹਦਾ ਨੰਬਰ ਦਰਜ ਹੈ। ਤੇ ਅਲੱਗ ਤੌਰ ਤੇ ਪੁਲਿਸ ਦਾ ਵੀ ਇੱਥੇ ਨੰਬਰ ਦਰਜ ਹੈ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਕੋਈ ਪ੍ਰੋਬਲਮ ਆ ਜਾਂਦੀ ਹੈ ਤੇ ਉਹ ਇਹਨਾਂ ਨੰਬਰਾਂ ਤੇ ਫੋਨ ਕਰਕੇ ਹੈਲਪ ਲੈ ਸਕਦਾ ਹੈ। ਇਹਦੇ ਬਿਲਕੁਲ ਨਾਲ ਧੁੱਪ 'ਚ ਆਣ ਕੇ ਬੈਠਣ ਦੇ ਲਈ ਬੈਂਚ ਲਾਏ ਹੋਏ ਨੇ ਵਿੱਚ ਵਿੱਚ ਵਿਰਲੇ ਵਿਰਲੇ, ਜਿੱਥੇ ਬੈਠ ਕੇ ਕੋਈ ਆਰਾਮ ਕਰ ਸਕਦਾ ਹੈ, ਘੁੰਮ ਫਿਰ ਸਕਦਾ ਹੈ। ਤੇ ਇਸੇ ਤਰ੍ਹਾਂ ਹੀ ਨਾਲ ਪਾਰਕ ਹੈ, ਜਿਹਦੇ ਵਿੱਚ ਕਾਰ ਪਾਰਕ ਇੱਥੇ ਕਰਕੇ ਤੁਸੀਂ ਇੱਥੇ ਬੈਠ ਕੇ ਫਿਸ਼ਿੰਗ ਦਾ ਕੰਮ ਕਰ ਸਕਦੇ ਹੋ ਜਾਂ ਹੋਰ ਕੁਦਰਤ ਦਾ ਨਜ਼ਾਰਾ ਦੇਖ ਸਕਦੇ ਹੋ। ਇੱਥੇ ਇਸ ਵੇਲੇ ਘੁੰਮਣ ਆਏ ਹੋਏ ਨੇ Mangal 7th Son YouTube channel ਦੇ CEO, ਉਹ ਵੀ ਬੈਠੇ ਆਰਾਮ ਕਰ ਰਹੇ ਨੇ, ਧੁੱਪ ਸੇਕ ਰਹੇ ਨੇ, ਕੁਦਰਤ ਦਾ ਨਜ਼ਾਰਾ ਲੈ ਰਹੇ ਨੇ। ਤੇ ਇੱਥੇ ਕੋਲ ਹੀ ਇੱਥੇ ਵੀ ਇੱਕ ਬੋਰਡ ਲਿਖਿਆ ਹੈ, ਜਿਹਦੇ ਉੱਪਰ ਇਸ ਰਿਵਰ ਦਾ ਸਾਰਾ ਵਿਊ ਪਾਇਆ ਹੋਇਆ ਹੈ ਕਿ ਕਿੱਥੋਂ ਚੱਲ ਕੇ ਕਿੱਧਰ ਨੂੰ ਨਿਕਲਦਾ ਹੈ। ਹੁਣ ਜੇ ਇਸ ਸਾਈਡ ਤੋਂ ਰਿਵਰ ਨੂੰ ਦੇਖਿਆ ਜਾਵੇ ਤਾਂ ਇੱਕ ਸਾਈਡ ਤੇ ਆਹ ਜਿਹੜਾ ਪੁਲ ਆਪਾਂ ਦੇਖ ਰਹੇ ਹਾਂ, ਉਹ ਹੈ ਜਿੱਥੋਂ ਦੀ ਆਵਾਜਾਈ ਚੱਲ ਰਹੀ ਹੈ। ਦੂਸਰੀ ਸਾਈਡ ਤੇ ਬਿਲਕੁਲ ਵਿੱਚ ਜਾ ਕੇ ਦੋ ਤਿੰਨ ਟਾਪੂ ਨੁਮਾ ਬਣੇ ਹੋਏ ਨੇ, ਜਿਹੜੇ ਇਸ ਵੇਲੇ ਪਾਣੀ ਘੱਟ ਹੋਣ ਕਰਕੇ ਖਾਲੀ ਨੇ ਤੇ ਉੱਥੇ ਵੀ ਦਰਖਤ ਨੇ। ਤੇ ਆਹ ਜਿਹੜੀ ਸਾਈਡ ਨਾਲ ਦੇਖਣ ਨੂੰ ਦੱਬ ਜਿਹੀ ਲੱਗ ਰਹੀ ਹੈ, ਜਿਹਦੇ ਵਿੱਚ ਇਹ ਲੱਗੇ ਹੋਏ ਨੇ ਘਾਹ ਵਰਗੇ ਵੱਡੇ ਵੱਡੇ, ਇਹਨੂੰ ਪੰਜਾਬ 'ਚ ਤਾਂ ਦੱਬ ਕਹਿੰਦੇ ਨੇ। ਇਹਦੇ ਥੱਲੇ ਬਹੁਤ ਸਾਰੀ ਜਿੱਲਣ ਹੈ, ਜਿਹਦੇ ਵਿੱਚ ਕੋਈ ਆਦਮੀ ਵੜ ਜਾਏ, ਪਸ਼ੂ ਪੰਛੀ ਕੋਈ ਵੜ ਜਾਏ ਤੇ ਉਹਦਾ ਵਿੱਚੋਂ ਨਿਕਲਣਾ ਬਹੁਤ ਮੁਸ਼ਕਲ ਹੈ। ਉਹ ਥੱਲੇ ਦੀ ਥੱਲੇ ਹੀ ਧੱਸਦਾ ਜਾਏਗਾ। ਤੇ ਇਹ ਵੀ ਕਾਫੀ ਅਣਜਾਣ ਬੰਦੇ ਲਈ ਬਹੁਤ ਖਤਰਨਾਕ ਹੈ, ਜਿਹਨੂੰ ਪਤਾ ਨਹੀਂ, ਜੇ ਕਿਤੇ ਗਲਤੀ ਨਾਲ ਵੀ ਵਿੱਚ ਜਾਂਦਾ ਹੈ ਤੇ ਉਹਦੇ ਲਈ ਖਤਰਾ ਹੋ ਸਕਦਾ ਹੈ। ਔਰ ਨਾਲ ਵਿੱਚ ਦੀ ਵੇ ਬਣਿਆ ਹੋਇਆ ਹੈ, ਰਸਤਾ ਬਿਲਕੁਲ ਕੰਢੇ ਕੰਢੇ।
ਜਿਨ੍ਹਾਂ ਲੋਕਾਂ ਨੇ ਆਪਣੀਆਂ ਕਿਸ਼ਤੀਆਂ ਰੱਖੀਆਂ ਹੋਈਆਂ ਨੇ ਇੰਡੀਵਿਜੂਅਲ, ਤੇ ਉਹ ਚਾਹੁੰਦੇ ਨੇ ਕਿ ਅਸੀਂ ਇਹਦੇ ਵਿੱਚ ਆਪਣੀਆਂ ਕਿਸ਼ਤੀਆਂ ਨਾਲ ਘੁੰਮੀਏ ਫਿਰੀਏ, ਤੇ ਉਹਨਾਂ ਲਈ ਇਹ ਖਾਸ ਇੱਕ ਰਸਤਾ ਬਣਾਇਆ ਹੋਇਆ ਪਾਣੀ ਦੇ ਵਿੱਚ ਐਂਟਰ ਕਰਨ ਦੇ ਲਈ ਕਿ ਇੱਧਰ ਦੀ ਆਣ ਕੇ ਉੱਥੇ ਬੈਕ ਕਰਕੇ ਆਪਣੀ ਗੱਡੀ ਲਾਏਗਾ ਤੇ ਉਹਦੇ ਵਿੱਚੋਂ ਆਪਣੀ ਕਿਸ਼ਤੀ ਨੂੰ ਉਤਾਰ ਕੇ ਇੱਧਰ ਲਿਆ ਕੇ ਇਸੇ ਰਸਤੇ ਦੇ ਥਰੂ ਤੇ ਇਹ ਜਿਹਦੇ ਵਿੱਚੋਂ ਸਿੱਧਾ ਪਾਣੀ ਦੇ ਵਿੱਚ ਉਤਰ ਕੇ ਤੇ ਕੁਦਰਤ ਦੇ ਨਜ਼ਾਰੇ ਲੈਂਦਾ ਹੋਇਆ ਸਿਟੀ ਵੱਲ ਨੂੰ ਵੀ ਜਾ ਸਕਦਾ ਹੈ, ਕਿਉਂਕਿ ਇੱਥੋਂ ਮੇਰੇ ਸੱਜੇ ਪਾਸੇ ਜਿਹੜਾ ਉਹ ਪਹਾੜੀਆਂ ਚਾਲੂ ਹੁੰਦੀਆਂ ਨੇ, ਜਿਹੜੀਆਂ ਉਹ ਦੂਰ ਤੱਕ ਦਿਖ ਰਹੀਆਂ ਨੇ, ਔਰ ਮੇਰੇ ਖੜ੍ਹੇ ਦੇ ਖੱਬੇ ਪਾਸੇ ਵਿੱਚ ਦੀ ਜਾ ਕੇ ਸਿੱਧਾ ਇਹ ਏਰੀਆ ਸਿਟੀ ਨੂੰ ਚਲਾ ਜਾਂਦਾ ਹੈ। ਤੇ ਕਈ ਲੋਕ ਅਜਿਹੇ ਵੀ ਨੇ ਜਿਨ੍ਹਾਂ ਨੇ ਜੇ ਸਿਟੀ ਵੱਲ ਨੂੰ ਜਾਣਾ ਹੈ ਤਾਂ ਉਹ ਇਸ ਰਸਤੇ ਦੇ ਰਾਹੀਂ ਆਪਣੀ ਕਿਸ਼ਤੀ ਦੇ ਉੱਪਰ ਸਿਟੀ ਵੱਲ ਨੂੰ ਵੀ ਚਲੇ ਜਾਂਦੇ ਨੇ। ਕਾਫੀ ਪਾਣੀ ਦਿਖ ਰਿਹਾ, ਮਿੰਨੀ ਮਿੰਨੀ ਹਵਾ ਚੱਲ ਰਹੀ ਹੈ, ਜਿਹਦੇ ਕਰਕੇ ਪਾਣੀ ਵੀ ਹਿੱਲ ਰਿਹਾ ਹੈ। ਜਦ ਕਿਤੇ ਜ਼ਿਆਦਾ ਹਵਾ ਤੇਜ਼ ਹੁੰਦੀ ਹੈ ਤੇ ਵੱਡੀ ਛੱਲ ਵੀ ਆ ਜਾਂਦੀ। ਬੇਸ਼ੱਕ ਇਹ ਸਮੁੰਦਰ ਨਹੀਂ, ਸਮੁੰਦਰ ਤੋਂ ਕਾਫੀ ਪਿੱਛੇ ਆਣ ਕੇ ਇਹ ਟੇਲ ਹੈ। ਆਸੇ-ਪਾਸੇ ਦਾ ਮੌਸਮ ਬਹੁਤ ਸੁਹਾਵਣਾ ਹੈ, ਦੇਖਣ ਨੂੰ ਬਹੁਤ ਵਧੀਆ ਵਿਊ ਨੇ, ਜਿਹੜੇ ਸਪੈਸ਼ਲ ਹੀ ਕਈ ਵਾਰੀ ਲੋਕ ਕਿਸੇ ਟੂਰ ਤੇ ਜਾ ਕੇ, ਗੋਆ ਜਾ ਕੇ ਜਾਂ ਹੋਰ ਕੋਈ ਬੀਚ ਤੇ ਜਾ ਕੇ ਨਜ਼ਾਰੇ ਦੇਖਦੇ ਨੇ, ਉਹ ਸਾਰੇ ਨਜ਼ਾਰੇ ਇੱਥੇ ਆਮ ਹੀ ਮਿਲ ਜਾਂਦੇ ਨੇ। ਇੱਥੇ ਆਪਣੇ ਆਪ ਦੇ ਵਿੱਚ ਹਰ ਰਿਵਰ ਦੇ ਜਿਹੜੇ ਕੰਢੇ ਤੇ ਆ, ਉਹ ਬੀਚ ਵਾਂਗੂ ਹੀ ਦਿਖਦੇ ਨੇ। ਇਹ ਦੋ ਕਾਰਾਂ ਖੜ੍ਹੀਆਂ ਨੇ, ਇਹਨਾਂ ਦੇ ਜਿਹੜੇ ਮਾਲਕ ਨੇ ਪਾਰਕਿੰਗ ਕਰਕੇ ਕਾਰ ਨੂੰ ਤੇ ਆਪਣੀ ਛੋਟੀ ਕਿਸ਼ਤੀ ਲੈ ਕੇ ਤੇ ਉਹ ਵਿੱਚ ਜਾ ਚੁੱਕੇ ਨੇ, ਜਿਹੜੇ ਘੁੰਮ ਕੇ ਆਣ ਕੇ ਫੇਰ ਆਪਣੀਆਂ ਗੱਡੀਆਂ ਲੈਣਗੇ ਤੇ ਵਾਪਸ ਆਪਣੇ ਘਰਾਂ ਨੂੰ ਚਲੇ ਜਾਣਗੇ। ਇੱਥੇ ਇੱਕ ਹੋਰ ਚੀਜ਼ ਵੀ ਮੈਂ ਦੇਖੀ ਹੈ ਕਿ ਇੱਥੇ ਜਿਹੜੇ ਕਾਢੇ ਨੇ, ਕੀੜੇ ਮਕੌੜੇ, ਉਹਨਾਂ 'ਚ ਕਾਢੇ ਵੀ ਆਮ ਨੇ ਔਰ ਇਹਨਾਂ ਦੀ ਸ਼ਕਲ ਬਿਲਕੁਲ ਜਿਸ ਤਰ੍ਹਾਂ ਪੰਜਾਬ ਆਪਣੇ ਇੰਡੀਆ ਦੇ ਵਿੱਚ ਹੈ, ਤੇ ਕਾਫੀ ਮਾਤਰਾ 'ਚ ਤੁਹਾਨੂੰ ਇਹ ਵੀ ਇੱਥੇ ਮਿਲ ਜਾਣਗੇ। ਤੇ ਇਹ ਕਾਢੇ ਮੈਂ ਤੇ ਹੈਰਾਨ ਆ ਵੀ ਇਹ ਹੈ ਹੀ ਇੱਥੋਂ ਦੇ ਨੇ ਕਿ ਜਾਂ ਇਹ ਵੀ ਵੀਜ਼ਾ ਲਵਾ ਕੇ ਬਾਈ ਏਅਰ ਆਏ ਨੇ। ਕਾਫੀ ਇੱਥੇ ਘੁੰਮ ਰਹੇ ਨੇ ਉਹ ਵੀ।
ਜਿਸ ਤਰ੍ਹਾਂ ਕਿ ਪਹਿਲਾਂ ਦੱਸਿਆ ਕਿ ਇੱਥੇ ਕਾਰ ਖੜ੍ਹੀ ਕਰਕੇ ਤੇ ਆਪਣੀ ਕਿਸ਼ਤੀ ਨੂੰ ਲੈ ਕੇ ਵਿੱਚ ਇਸ ਰਿਵਰ 'ਚ ਚਲੇ ਜਾਂਦੇ ਨੇ ਆਮ ਤੌਰ ਤੇ ਜਿਨ੍ਹਾਂ ਨੇ ਆਪਣੀਆਂ ਕਿਸ਼ਤੀਆਂ ਰੱਖੀਆਂ ਨੇ। ਆਹ ਇੱਕ ਉਹਨਾਂ ਵਿੱਚੋਂ ਹੀ ਇੱਕ ਵਿਅਕਤੀ, ਇਹ ਦੇਖੋ ਕਿਸ ਤਰ੍ਹਾਂ ਇਸ ਰਿਵਰ ਦੇ ਵਿੱਚ ਆਨੰਦ ਲੈ ਰਿਹਾ, ਘੁੰਮ ਰਿਹਾ। ਇੱਕ ਕਿਸਮ ਦੀ ਐਕਸਰਸਾਈਜ਼ ਹੀ ਹੋ ਰਹੀ ਹੈ ਔਰ ਜਿਹੜੀ ਇਹ ਐਕਸਰਸਾਈਜ਼ ਹੈ ਸ਼ੋਲਡਰ ਵਾਸਤੇ ਬਹੁਤ ਵਧੀਆ, ਸਾਰੇ ਸਰੀਰ ਨੂੰ ਐਨਰਜੀ ਦੇਣ ਦੇ ਲਈ। ਚੱਪੂ ਦੇ ਨਾਲ ਕਿਸ਼ਤੀ ਨੂੰ ਧੱਕ ਕੇ ਅੱਗੇ ਲਿਜਾ ਰਿਹਾ। ਬੇਸ਼ੱਕ ਅੱਗੋਂ ਹਵਾ ਪੈਂਦੀ ਹੈ, ਉਹਦਾ ਜ਼ੋਰ ਲੱਗ ਰਿਹਾ ਧੱਕਣ ਦੇ ਲਈ ਤੇ ਆਨੰਦ ਲੈ ਰਿਹਾ ਵਿੱਚ ਘੁੰਮ ਕੇ। ਬਹੁਤ ਹੀ ਸਪੀਡ ਦੇ ਨਾਲ ਬੋਟ ਨੂੰ ਲੈ ਕੇ ਜਾ ਰਹੇ ਨੇ। ਪਿੱਛੇ ਪਾਣੀ ਦੀਆਂ ਫੁਹਾਰਾਂ ਨਜ਼ਰ ਆ ਰਹੀਆਂ ਨੇ। ਫੁੱਲ ਇੰਜੋਏ ਇਸ ਨਹਿਰ 'ਚ ਕੀਤਾ ਜਾ ਰਿਹਾ।